ਵਾਹਿਗੁਰੂ ਜੀ, ਅੱਜ ਜਿਹੜੀ ਤੁਹਾਨੂੰ ਜ਼ਮੀਨ ਦਿਖਾਉਣ ਜਾ ਰਹੇ ਹਾਂ ਜੀ, ਇਹ ਚਾਰ ਕਿੱਲੇ ਜ਼ਮੀਨ ਹੈ, ਅਠਾਰਾਂ ਫੁੱਟ ਰੋਡ ਦਾ ਫਰੰਟ ਲੱਗਦਾ ਜੀ, ਵਿੱਚ ਮੋਟਰ ਤਕਸੀਮ ਟੱਕ ਹੈ ਜੀ। ਰੇਟ ਛਪੰਜਾ ਲੱਖ ਰੁਪਏ ਕਿੱਲੇ ਦਾ, ਏਰੀਆ ਰਾਏਕੋਟ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ, ਝੋਨਾ ਲੱਗਿਆ ਹੋਇਆ, ਵਧੀਆ ਟੌਪ ਦੀ ਜ਼ਮੀਨ ਹੈ ਜੀ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਚਾਰ ਕਿੱਲੇ ਜ਼ਮੀਨ ਛਪੰਜਾ ਲੱਖ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਬਲੈਰੋ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਬਾਈ ਮਾਡਲ ਹੈ ਜੀ, ਏਰੀਆ ਪਠਾਨਕੋਟ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ ਜੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ ਤੇ ਰੇਟ ਵੀਰ ਫੋਨ ਤੇ ਦੱਸਣਗੇ। ਪਠਾਨਕੋਟ ਏਰੀਆ, ਬਲੈਰੋ ਗੱਡੀ ਵਿਕਾਊ ਆ, ਦੋ ਹਜ਼ਾਰ ਬਾਈ ਮਾਡਲ। ਅਠਾਨਵੇਂ ਇੱਕ ਸੌ ਤਰਵੰਜਾ ਪਚਾਨਵੇਂ ਇੱਕ ਸੌ ਉੱਨੀ, ਅਠਾਨਵੇਂ ਇੱਕ ਸੌ ਤਰਵੰਜਾ ਪਚਾਨਵੇਂ ਇੱਕ ਸੌ ਉੱਨੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਲੈਰੋ ਗੱਡੀ ਦੋ ਹਜ਼ਾਰ ਬਾਈ ਮਾਡਲ ਨੂੰ ਖਰੀਦ ਸਕਦੇ ਹੋ। ਦੋ ਸਿਲੰਡਰ ਆਈਸ਼ਰ tractor ਵਿਕਾਊ ਆ, ਤਿੰਨ ਸੌ ਚੌਂਹਠ ਚੁਰਾਨਵੇਂ ਮਾਡਲ, ਲੋਡਰ ਵਾਲਾ ਲੋਡਰ ਵਾਲਾ tractor ਵਿਕਾਊ ਆ। ਦੋ ਸਿਲੰਡਰ ਆਈਸ਼ਰ tractor ਤਿੰਨ ਸੌ ਚੌਂਹਠ ਚੁਰਾਨਵੇਂ ਮਾਡਲ, ਰੇਟ ਫੋਨ ਤੇ ਦੱਸਣਗੇ ਜੀ। ਏਰੀਆ ਵੀ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਅਠਾਸੀ ਸੱਤ ਸੌ ਚੌਵੀ ਬਾਈ ਜ਼ੀਰੋ ਉਨੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਹੈ ਜਿਹੜਾ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਜੇ ਵੀਡੀਓ ਪਸੰਦ ਆਈ ਹੈ ਜੀ ਤਾਂ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਦੋ ਕਿੱਲੇ ਅਚਾਰ ਵਾਲੀ ਮੱਕੀ ਵਿਕਾਊ ਹੈ ਜੀ, ਏਰੀਆ ਰਾਏਕੋਟ। ਦੋ ਕਿੱਲੇ ਅਚਾਰ ਵਾਲੀ ਮੱਕੀ ਵਿਕਾਊ ਹੈ ਜੀ, ਤੁਸੀਂ ਦੇਖ ਸਕਦੇ ਹੋਗੇ ਰਾਏਕੋਟ ਏਰੀਏ 'ਚ। ਚੁਰਾਸੀ ਤਿੰਨ ਸੌ ਪਚੱਤਰ ਚੁਹੱਤਰ ਇੱਕ ਸੌ ਨੱਬੇ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਕਿੱਲੇ ਅਚਾਰ ਵਾਲੀ ਮੱਕੀ ਹੈ ਜਿਹੜੀ ਰਾਏਕੋਟ ਏਰੀਏ ਦੇ ਵਿੱਚ, ਇਹ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਆ, ਗੱਡੀ ਦੋ ਹਜ਼ਾਰ ਨੌ ਮਾਡਲ ਹੈ, ਏਰੀਆ ਜੀ ਮਹਿਲਨ ਸੰਗਰੂਰ, ਰੇਟ ਇੱਕ ਲੱਖ ਪੰਜ ਹਜ਼ਾਰ, ਸੀ ਐਨ ਜੀ ਪਾਸ। ਅਠਾਨਵੇਂ ਪੰਜ ਸੌ ਪਚਵੰਜਾ ਸੱਠ ਨੌ ਸੌ ਸੱਤ ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲ ਪਹੁੰਚ ਸਕੇ, ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਸਪਲੈਂਡਰ ਪਲੱਸ ਮੋਟਰਸਾਈਕਲ ਵਿਕਾਊ ਆ, ਦੋ ਹਜ਼ਾਰ ਨੌ ਮਾਡਲ, ਏਰੀਆ ਪਿੰਡ ਭਾਗੀ ਬੰਦਰ Talwandi Sabo, ਇੰਜਨ ਗੇਅਰ ਦਾ ਓਕੇ ਹੈ, ਰੇਟ ਹੈ ਜੀ ਤੀਹ ਹਜ਼ਾਰ, ਤੀਹ ਹਜ਼ਾਰ ਰੁਪਏ ਰੇਟ ਰੱਖੇ ਗਏ, ਇੰਜਨ ਗੇਅਰ ਦਾ ਓਕੇ ਹੈ। ਪਿੰਡ ਭਾਗੀ ਬਾਂਦਰ Talwandi Sabo ਚ ਸਪਲੈਂਡਰ ਪਲੱਸ ਮੋਟਰਸਾਈਕਲ ਵਿਕਾਊ ਆ, ਨੌ ਮਾਡਲ। ਸਤਾਨਵੇਂ ਇੱਕ ਸੌ ਸੱਠ ਬਾਈ ਦੋ ਸੌ ਇੱਕੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਨਿਊ ਹਾਲੈਂਡ ਛੱਤੀ ਤੀਹ ਸੁਪਰ tractor ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਦੂਜੇ ਨਾਂ, ਪੈਂਹਠ ਪਰਸੈਂਟ ਟਾਇਰ ਨੇ B K T ਦੇ, ਤਿੰਨ speed, double distributor, Punjab number, ਸਾਢੇ ਚਾਰ ਲੱਖ ਰੁਪਏ ਫਿਕਸ ਰੇਟ ਰੱਖੇ ਗਏ ਜੀ। ਖਰੀਦਣ ਦੇ ਲਈ ਓਨਰ ਦਾ ਨੰਬਰ ਨੋਟ ਕਰ ਲਓ, ਪਚਾਨਵੇਂ ਨੌ ਸੌ ਅਠਾਈ ਜ਼ੀਰੋ ਅਠਵੰਜਾ ਤਰੇਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਜਿਹੜਾ ਨਿਊ ਹਾਲੈਂਡ ਛੱਤੀ ਤੀਹ ਸੁਪਰ ਇਸ ਨੂੰ ਤੁਸੀਂ ਖਰੀਦ ਸਕਦੇ ਹੋ। ਜਰਸੀ ਵੱਛੀ ਵਿਕਾਊ ਹੈ ਜੀ, ਰੇਟ ਹੈ ਦਸ ਹਜ਼ਾਰ। ਜਰਸੀ ਵੱਛੀ ਵਿਕਾਊ ਹੈ, ਦਸ ਹਜ਼ਾਰ ਰੇਟ ਰੱਖੇ ਗਏ, ਏਰੀਆ ਬਠਿੰਡਾ। ਅਠਾਨਵੇਂ ਪੰਜ ਸੌ ਸੱਤਰ ਪੰਜ ਸੌ ਛੱਤੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number video ਥੱਲੇ ਹਮੇਸ਼ਾ ਚੱਲਦਾ ਰਹਿੰਦਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਪੰਜ ਸੱਤ ਮਿੰਟਾਂ ਦੀ ਵਧੀਆ ਵੀਡੀਓ ਬਣਾ ਕੇ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ।
आ रोड फ्रंट है आगी। वो इन सब यहाँ बो वा नहर दिशा बटुआ आगे पंजाब स्टार्ट हो गयो। आ गंगानगर के एकदम सारे दो बीघा जमीन आ गई। आठों आ रोड लाग गई दो बीघा, एक नंबर किलो, दो नंबर किलो, एक नंबर तो आ गयो, दो नंबर किलो वो आ गयो। वो सारे गांव है, डेढ़ मरबो है भाई मान लो गांव, वो सारे गांव है एकदम ये वो दिखे जो वो गांव है, वो ट्रैक्टर को गांव है बढ़िया टॉप को गुरुद्वारा गुरुद्वारा बढ़िया बने हुए है। अच्छी जमीन है जोरदार तकड़ी माटी वाली। गांव की न्याई मानो दे ये भी मरबो डेढ़ मरबो मान लियो बस तो ही है। आ दो बीघा जमीन सुनी, वो बीच में डैम पटेड़ो है, डैम तो थोड़ा संकड़ो है कोनी घणो मोटो, हालांकि आ जमीन है, जमीन घणी तकड़ी है माटी वाली पूरी, चारों पासे बाग ही बाग है, बाग ही बाग है। आ तो रोड लाग गई दो बीघा ने, फिर यहाँ सड़क और लाग गई, सड़क और लाग गई। और पक्को खालो खेत के मां कुंड के ऊपर वो पक्को खालो है, वो इन्नू आवे परनू ही आवे पानी, पंद्रह मिनट बीघे की बारी है। आ जमीन है, आ सड़क है, आ सड़क लाग गई कच्चो, वो तो कच्चो मार्ग लाग गयो, बा पर ने नेर है सामने दिखे जी। अरे आ रोड लाग गई, आ रोड है, आ रोड लाग गई है रोड, ये दो एक नंबर किलो, दो नंबर किलो, एक और दो नंबर किलो है, दो किलो बढ़िया सोहनी जमीन है, माटी है तकड़ी। वो गांव आ गयो सारे एकदम, और जूम करके देखा तो गांव एकदम नजदीक है, और और गांव एकदम नजदीक है।